ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਫਤਿਹਗੜ੍ਹ ਪੰਜਗਰਾਈਆਂ, ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ ਹੈ। ਇਹਦੇ ਨੇੜ ਮਲੇਰਕੋਟਲਾ ਵੀ ਹੈ, ਰਾਏਕੋਟ, ਬਰਨਾਲਾ ਇਹ ਵੀ ਇਹਦੇ ਆਸ-ਪਾਸ ਹੀ ਹੈ। ਫਤਿਹਗੜ੍ਹ ਪੰਜਗਰਾਈਆਂ ਮਨਾਲ ਪਿੰਡ ਨੇੜ ਹੈ, ਕੁਠਾਲਾ ਇਹਦੇ ਨੇੜ ਹੈ। ਇੱਕ ਆਮ ਪਸ਼ੂ ਪਾਲਕ ਜਿਹੜੇ ਖੇਤੀਬਾੜੀ ਦਾ ਕੰਮ ਕਰਦੇ ਆ, ਪਰ ਖੇਤੀਬਾੜੀ ਦੇ ਨਾਲ ਸਭ ਤੋਂ ਟੌਪ ਦਾ ਜਿਹੜਾ ਕਿੱਤਾ ਰਿਹਾ ਹੁਣ ਤੱਕ ਸਹਾਇਕ ਧੰਦੇ ਦੇ ਤੌਰ ਤੇ, ਸਹਾਇਕ ਕਿੱਤੇ ਦੇ ਤੌਰ ਤੇ, ਤਾਂ ਉਹ ਪਸ਼ੂ ਪਾਲਣ ਹੀ ਸੀ। ਇਸੇ ਤਰ੍ਹਾਂ ਇਹ ਬਾਈ ਜੀ ਹੋਰੀ ਘਰ 'ਚ ਪਸ਼ੂ ਰੱਖਦੇ ਆ। ਇਹਨਾਂ ਕੋਲ ਕੁਛ ਇਹ ਪਸ਼ੂ ਤੁਸੀਂ ਹੁਣ ਦੇਖ ਰਹੇ ਹੋ ਜਿਹੜੇ ਸਕਰੀਨ ਉੱਤੇ ਮੌਜੂਦ ਆ ਇਸ ਟਾਈਮ, ਪਰ ਜਿਹੜੀ ਮੈਂ ਵੀਡੀਓ ਬਣਾਉਣੀ ਹੈ ਇਹਦੇ 'ਚ ਇੱਕ ਤੁਹਾਨੂੰ ਇੱਕ ਨਗੀਨਾ ਹੀ ਦਿਖਾਊਂਗਾ ਮੁਰ੍ਹਾ ਨਸਲ ਦਾ। ਬੜੀ ਸੋਹਣੀ ਝੋਟੀ ਦੋਸਤੋ ਬਾਈ ਜੀ ਹੋਰਾਂ ਨੇ ਵਿਕਾਊ ਕੀਤੀ ਹੈ। ਸਾਹਮਣੇ ਤੁਸੀਂ ਇਹਨੂੰ ਇੱਕ ਵਾਰ ਦੇਖੋ, ਇਹਦੀ ਡਿਟੇਲ ਟੋਟਲ ਲਵਾਂਗੇ। ਇਸੇ ਵੀਡੀਓ 'ਚ ਇਸ ਝੋਟੀ ਦੀ ਮਾਂ ਉਹ ਵੀ ਬਾਈ ਜੀ ਹੋਰਾਂ ਦੇ ਕੋਲ ਆ, ਉਹ ਤੁਹਾਨੂੰ ਦਿਖਾਉਣੀ ਹੈ। ਸੋ ਲਾਸਟ ਤੱਕ ਵੀਡੀਓ ਦੇਖਿਓ, ਜਿਹਨੇ ਚੰਗੀ ਝੋਟੀ ਚੰਗੀ ਮੱਝ ਖਰੀਦਣੀ ਹੈ, ਇੱਛਾ ਰੱਖਦਾ ਖਰੀਦਣ ਦੀ, ਤਾਂ ਉਹ ਜ਼ਰੂਰ ਵੀਡੀਓ ਨੂੰ ਲਾਸਟ ਤੱਕ ਦੇਖ ਲੂਗਾ। ਬਾਕੀ ਨੰਬਰ ਮੈਂ ਸਕਰੀਨ ਉੱਤੇ ਚਲਾ ਦੂੰਗਾ। ਪਸ਼ੂ ਤੁਸੀਂ ਆਪਦੀ ਮਰਜ਼ੀ ਨਾਲ ਖਰੀਦਦੇ ਹੋ, ਤਸੱਲੀ ਕਰਨ ਦਾ ਤੁਹਾਡਾ ਹੱਕ ਹੁੰਦਾ, ਉਹ ਜ਼ਰੂਰ ਆ ਕੇ ਤੁਸੀਂ ਕਰਿਓ। ਆਓ ਡਿਟੇਲ ਪਹਿਲਾਂ ਪੁੱਛੀਏ, ਫਿਰ ਆਪਾਂ ਤੁਹਾਨੂੰ ਝੋਟੀ ਤੋਰ ਕੇ ਦਿਖਾਵਾਂਗੇ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਆਪਣਾ ਦੱਸ ਦਿਓ।
ਮੇਰਾ ਨਾਮ ਗੁਰਿੰਦਰ ਸਿੰਘ ਜੀ, ਪਿੰਡ ਫਤਿਹਗੜ੍ਹ ਪੰਜਗਰਾਈਂ।
ਗੁਰਿੰਦਰ ਬਾਈ, ਪਸ਼ੂ ਤਾਂ ਪੁੱਛਣ ਦੀ ਵੈਸੇ ਲੋੜ ਵੀ ਨਹੀਂ ਬਣਦੀ ਤੇ ਪਹਿਲਾਂ ਤੋਂ ਪਿਓ ਦਾਦਿਆਂ ਤੋਂ ਰੱਖਦੇ ਹੀ ਆਉਣੇ ਆ ਘਰਾਂ 'ਚ, ਹਨਾ?
ਬਿਲਕੁਲ ਜੀ।
ਖਰੀਦ ਵੇਚ ਦਾ ਕੰਮ ਵੀ ਕਰ ਲੈਂਦੇ ਹੋ ਜਾਂ ਘਰ ਦੇ ਹੀ ਆ ਸਾਰੇ?
ਨਹੀਂ ਵੀਰ ਜੀ, ਇੱਥੋਂ ਤੱਕ ਆਪਾਂ ਕੱਟੀ ਵੀ ਨਹੀਂ ਖਰੀਦੀ ਅਜੇ ਤੱਕ, ਸਾਰਾ ਘਰ ਦਾ ਹੀ ਆ ਆਪਣਾ ਪਸ਼ੂ।
ਅੱਛਾ, ਸਾਰਾ ਘਰ ਦਾ ਰਵਾ ਹੀ ਤੁਰਿਆ।
ਬਿਲਕੁਲ ਜੀ, ਹਾਂ
ਠੀਕ ਹੈ। ਅੱਛਾ, ਅੱਜ ਇੱਕ ਝੋਟੀ ਆਪਾਂ ਵੇਚਣ ਲੱਗੇ ਹਾਂ, ਇਹਦੇ ਬਾਰੇ ਫੇਰ ਗੱਲ ਕਰਾਂਗੇ।
ਜੀ।
ਇਹਦੀ ਮਾਂ ਆਪਣੇ ਕੋਲ ਖੜੀ ਆ, ਮੈਂ ਲਾਸਟ ਉੱਤੇ ਦਿਖਾਈ ਸੀ।
ਮਾਂ ਜੀ ਉਹ ਬਿਲਕੁਲ ਪੂਛ ਟੁੱਟੀ ਹੋਈ ਆ ਉਹਦੀ, ਉਹ ਲਾਸਟ ਤੇ ਖੜੀ ਹੈਗੀ।
ਸੋ ਦੋਸਤੋ ਇਹ ਉਸ ਝੋਟੀ ਦੀ ਮਾਂ, ਪਹਿਲਾਂ ਇਹਦੇ ਬਾਰੇ ਥੋੜੀ ਜਾਣਕਾਰੀ ਲੈ ਲੈਂਦੇ ਹਾਂ। ਬਾਈ ਇਹ ਇਹਦੀ ਇਹ ਆਪਾਂ ਖਰੀਦੀ ਸੀ ਜਾਂ ਇਹ ਵੀ ਘਰ ਦੀ ਝੋਟੀ ਹੈ?
ਨਹੀਂ ਵੀਰ ਜੀ, ਇਹ ਵੀ ਘਰ ਦੀ ਝੋਟੀ ਆ, ਆਪਣੇ ਘਰ ਹੀ ਜਨਮ ਹੋਇਆ ਸੀ ਇਹਦਾ।
ਠੀਕ ਠੀਕ ਹੈ। ਕਿੰਨਵਾਂ ਸੂਆ ਹੋ ਗਈ ਹੋਊ ਬਈ ਮੱਝ?
ਇਹ ਤਕਰੀਬਨ ਜੀ ਚੌਦਾਂ ਪੰਦਰਵਾਂ ਸੂਆ ਇਹਦਾ।
ਚੌਦਵਾਂ ਪੰਦਰਵਾਂ ਸੂਆ ਇਹ ਸੂਪੀ ਹੈ।
ਜੀ ਹਾਂਜੀ।
ਕੀ ਦੁੱਧ ਦਾ ਰਿਕਾਰਡ ਰਿਹਾ ਇਹਦਾ?
ਇਹਦਾ ਵੀਰ ਜੀ ਦੁੱਧ ਦਾ ਰਿਕਾਰਡ ਅਠਾਰਾਂ ਲੀਟਰ ਦਿੱਤਾ ਇਹਨੇ ਦੁੱਧ ਆਪਣੇ ਕੋਲ।
ਅਠਾਰਾਂ ਲੀਟਰ ਦੁੱਧ ਦਿੰਦੀ ਰਹੀ ਆਪਣੇ।
ਜੀ ਬਿਲਕੁਲ
ਠੀਕ ਹੈ। ਅੱਛਾ, ਇਹ ਫਿਰ ਇਹ ਤਾਂ ਪੱਕੀ ਬਰੀਡਿੰਗ ਵਾਸਤੇ ਘਰੇ ਹੀ ਰੱਖੀ ਹੋਈ ਆਪਣੇ ਕੋਲ।
ਜੀ। ਹਾਂ, ਇਹ ਘਰ ਹੀ ਰੱਖੀ ਹੈ ਜੀ, ਇਹ ਵਿੱਚ ਸੇਲ ਵੀ ਨਹੀਂ ਕਰਨੀ ਇਹ ਜੀ।
ਅੱਛਾ, ਇਹ ਕਰਨੀ ਵੀ ਨਹੀਂ ਸੇਲ।
ਨਹੀਂ ਜੀ।
ਦੋਸਤੋ ਚੌਦਵਾਂ ਪੰਦਰਵਾਂ ਸੂਆ, ਅਠਾਰਾਂ ਉੱਨੀ ਲੀਟਰ ਦੁੱਧ ਘਰੇ ਦਿੰਦੀ ਰਹੀ। ਢਾਂਚਾ ਦੇਖੋ ਮੱਝ ਦਾ। ਵੈਸੇ ਮੈਂ ਜਿਵੇਂ ਪਹਿਲਾਂ ਦੱਸਿਆ ਵੀ ਖੇਤੀਬਾੜੀ ਮੇਨ ਕਿੱਤਾ ਹੈ, ਪਰ ਨਾਲ ਪਸ਼ੂ ਵੀ, ਜਿਵੇਂ ਇੱਕ ਮੱਝ ਘਰ 'ਚ ਚੰਗੀ ਆ ਗਈ ਤਾਂ ਉਦੋਂ ਬਾਅਦ 'ਚ ਵੈਸੇ ਰਵਾ ਇਹ ਵੀ ਪੁਰਾਣਾ, ਪਰ ਇਹਦੇ ਤੋਂ ਬਾਈ ਹੋਰਿਆਂ ਨੂੰ ਕਾਫੀ ਕੁਛ ਜਿਹੜਾ ਉਹ ਮਿਲਿਆ ਪਸ਼ੂਆਂ ਵਾਲੇ ਪਾਸੇ। ਪੂਛ ਜ਼ਰੂਰ ਇਹਦੀ ਟੁੱਟ ਗਈ ਸੀਗੀ। ਅੱਜ ਵੀ ਤੁਸੀਂ ਇਸ ਮੱਝ ਨੂੰ ਦੇਖੋਗੇ ਬਾਡੀ ਚੰਗੀ ਪਈ ਹੈ, ਪਰ ਸੂਇਆਂ ਦਾ ਅਸਰ ਥੋੜ੍ਹਾ ਜਿਹਾ ਜਿਹੜਾ ਇਹਦੇ ਤੁਸੀਂ ਦੇਖੋਗੇ ਬਾਡੀ ਦੇ ਉੱਤੇ ਮਹਿਸੂਸ ਹੋ ਰਿਹਾ। ਸੋ ਇਹਦੀ ਉਹ ਝੋਟੀ ਹੈ। ਆਓ ਆਪਾਂ ਪਹਿਲਾਂ ਹੁਣ ਝੋਟੀ ਬਾਰੇ ਗੱਲਬਾਤ ਕਰਦੇ ਹਾਂ, ਫਿਰ ਉਹ ਨਾਲ ਤੁਹਾਨੂੰ ਤੋਰ ਕੇ ਦਿਖਾ ਦਿਆਂ।
ਅੱਛਾ ਬਾਈ, ਹੁਣ ਇਹ ਝੋਟੀ ਬਾਰੇ ਗੱਲ ਕਰਾਂਗੇ ਆਪਾਂ।
ਹਾਂਜੀ ਬਿਲਕੁਲ ਜੀ।
ਉਸੇ ਮੱਝ ਦੀ ਇਹ ਧੀ ਹੈ ਨਾ? ਸਾਹਣ ਕਿਹੜੇ ਦੀ ਹੈ, ਪਿਓ ਕਿਹੜਾ ਇਹਦਾ?
ਇਹ ਵੀਰ ਜੀ ਸਰਕਾਰੀ ਟੀਕੇ ਦੀ ਹੈ ਜੀ, ਸਰਕਾਰੀ ਹਸਪੀਟਲ ਚੋਂ।
ਸਰਕਾਰੀ ਸੀਮਨ ਲਵਾਇਆ ਸੀ।
ਹਾਂਜੀ।
ਠੀਕ ਹੈ। ਅੱਛਾ ਬਾਈ, ਇਹ ਕਿੰਨਵਾਂ ਸੂਆ ਸੂਣ ਲੱਗੀ ਹੈ?
ਇਹ ਦੂਜੇ ਸੂਏ ਸੂਣ ਲੱਗੀ ਹੈ ਜੀ।
ਦੂਜੇ ਸੂਏ।
ਹਾਂਜੀ।
ਉਮਰ ਇਹਦੀ ਅੰਦਾਜ਼ਾ ਕਿੰਨੀ ਹੋਊ?
ਇਹਦੀ ਉਮਰ ਹੈਗੀ ਹੈ ਜੀ ਤਿੰਨ ਸਾਲ ਅੱਠ ਮਹੀਨੇ, ਸਤਾਈ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਇੱਕੀ ਦਾ ਜਨਮ ਹੈ ਜੀ ਇਹਦਾ।
ਤਿੰਨ ਸਾਲ ਤੇ ਹੂੰ ਅੱਛਾ, ਇਹ ਇਹਦੀ ਡੇਟ ਆਫ ਬਰਥ ਹੈ।
ਇਹ ਹਾਂਜੀ ਲਿਖ ਕੇ ਰੱਖਿਆ
ਤਿੰਨ ਸਾਲ ਤੇ ਅੱਠ ਮਹੀਨੇ ਦੀ ਉਮਰ ਬਣਦੀ ਹੈ।
ਜੀ।
ਪਹਿਲੇ ਸੂਏ ਤਾਂ ਫਿਰ ਇਹ ਖੀਰੀਆਂ ਵਾਂਗੂ ਸੂਪੀ ਹੋਣੀ।
ਪਹਿਲੇ ਸੂਏ ਜੀ ਬਸ ਇਹ ਵੀਹ ਕੁ ਦਿਨ ਪਹਿਲਾਂ ਇਹਨੇ ਦੰਦ ਸਿੱਟਤੇ ਸੀਗੇ।
ਕਿੰਨੇ ਮਹੀਨਿਆਂ ਦੀ ਉਮਰ ਚ ਸੂਪੀ ਸੀ?
ਇਹ ਚ ਅਸੀਂ ਅਠਾਰਾਂ ਮਹੀਨਿਆਂ ਦੀ ਗੱਭਣ ਕਰਾਤੀ ਸੀਗੀ ਜੀ।
ਠੀਕ ਹੈ,
ਤਕਰੀਬਨ ਅਠਾਈ ਮਹੀਨਿਆਂ ਦੇ ਨੇੜੇ ਇਹ ਅਠਾਈ ਤੋਂ ਪੰਜ ਸੱਤ ਦਿਨ ਪਲੱਸ ਇਹ ਸੂਪੀ ਸੀਗੀ।
ਠੀਕ ਹੈ, ਲਗਭਗ ਅਠਾਈ ਕੁ ਮਹੀਨਿਆਂ ਤੇ ਇਹ ਸੂਪੀ ਸੀਗੀ।
ਹਾਂਜੀ ਹਾਂਜੀ।
ਅੱਛਾ ਬਾਈ, ਹੁਣ ਦੂਜਾ ਸੂਆ ਇਹਨੇ ਸੂਣਾ, ਕਿੰਨੇ ਦਿਨ ਬਾਕੀ ਹੈ?
ਹੁਣ ਤਕਰੀਬਨ ਤਿੰਨ ਚਾਰ ਦਿਨ ਲੈ ਜੂਗੀ ਇਹ।
ਦਸ ਮਹੀਨੇ ਪੂਰੇ ਹੋਣ ਚ।
ਹਾਂਜੀ।
ਠੀਕ ਹੈ। ਸੀਮਨ ਇਹਦੇ ਕਿਹੜੇ ਬੁੱਲ ਦਾ ਲੱਗ ਗਿਆ?
ਇਹਦੇ ਹੁਣ ਵੀ ਸਰਕਾਰੀ ਦਾ ਹੀ ਹੈ ਜੀ।
ਸਰਕਾਰੀ ਲਵਾਇਆ।
ਜੀ।
ਦੁੱਧ ਦਾ ਰਿਕਾਰਡ ਪਹਿਲੇ ਸੂਏ ਦਾ?
ਦੁੱਧ ਪਹਿਲੇ ਸੂਏ ਇਹਨੇ ਚੌਦਾਂ ਕਿੱਲੋ ਦੁੱਧ ਦਿੱਤਾ
ਚੌਦਾਂ ਕਿਲੋ ਦਿੱਤਾ ਪੀਕ ਲੈਵਲ।
ਜੀ, ਘਰ ਦੀ ਖੁਰਾਕ ਨਾਲ ਜੀ।
ਲੰਬਾ ਟਾਈਮ, ਲੰਬਾ ਟਾਈਮ ਦੁੱਧ ਦੇ ਦਿੰਦੀ ਹੈ।
ਬਿਲਕੁਲ ਜੀ, ਲੰਮਾ ਟਾਈਮ ਦੁੱਧ ਦਿੱਤਾ ਜੀ।
ਠੀਕ ਹੈ। ਡਿਮਾਂਡ ਇਹਦੀ ਕੀ ਰੱਖਾਂਗੇ ਆਪਾਂ?
ਡਿਮਾਂਡ ਫੋਨ ਤੇ ਕਰਾਂਗੇ ਜੀ।
ਰੇਟ ਫੋਨ ਤੇ ਹੋ ਜਾਊਗਾ।
ਹਾਂਜੀ।
ਦੋਸਤੋ ਦੇਖੋ ਝੋਟੀ, ਸੂਆ ਦੂਜਾ, ਬਹੁਤ ਵੱਡਾ ਢਾਂਚਾ ਹੈ। ਬਾਈ ਤੁਸੀਂ ਮਾੜਾ ਨੇੜੇ ਜਾਇਓ ਇਹਦੇ ਬੈਕ ਸਾਈਡ ਤੋਂ। ਦੋਸਤੋ ਤੁਸੀਂ ਪੁੜਿਆਂ ਦੀ ਉੱਤੋਂ ਹਾਈਟ ਜਿਹੜੀ ਜ਼ਰੂਰ ਨੋਟ ਕਰ ਲਿਓ ਜੇ। ਬਾਈ ਜੀ ਹੋਰਾਂ ਦੇ ਮੋਢੇ ਤੋਂ ਟੱਪਦੀ ਹੈ, ਲਗਭਗ ਇਹ ਮੰਨੋ ਵੀ ਅੱਖਾਂ ਦੇ ਬਰਾਬਰ ਇੱਥੋਂ ਤੱਕ ਹਾਈਟ ਇਹਦੀ ਆਉਂਦੀ ਹੈ। ਬਹੁਤ ਵੱਡੇ ਕੱਦ ਕਾਠ ਦੀ ਝੋਟੀ ਹੈ। ਬੈਕ ਸਾਈਡ ਤੋਂ ਹਵਾਨਾ ਦੇਖੋ। ਹਜੇ ਚਾਰ ਕੁ ਦਿਨ ਬਾਈ ਜੀ ਹੋਰੀ ਦੱਸਦੇ ਆ ਵੀ ਇਹਦੇ ਜਿਹੜੇ ਉਹ ਦਸ ਮਹੀਨੇ ਪੂਰੇ ਹੋਣ ਚ ਰਹਿੰਦੇ ਆ, ਉੱਤੇ ਪਸ਼ੂ ਦਿਨ ਲੈ ਜਾਂਦਾ ਹੁੰਦਾ। ਪਰ ਕਿਉਂਕਿ ਜੇ ਕੋਈ ਵੀਰ ਖਰੀਦੂਗਾ, ਟ੍ਰੈਫਿਕ ਦੇ ਵਿੱਚ ਦੀ ਸਫ਼ਰ ਕਰਕੇ ਪਸ਼ੂ ਨੇ ਜਾਣਾ ਤੇ ਇੱਕ ਦੋ ਦਿਨ ਅੱਗਾ ਪਿੱਛਾ ਵੀ ਕਰ ਸਕਦਾ ਸੂਣ ਦੇ ਵਿੱਚ। ਢਾਂਚਾ ਬੜਾ ਖੁੱਲ੍ਹਾ ਡੁੱਲਾ, ਹਵਾਨਾ ਵੀ ਇਹਦਾ ਸੋਹਣਾ ਦਿਸਦਾ ਹੈ। ਬਾਕੀ ਆਪਾਂ ਤੋਰਦੇ ਹਾਂ ਇਹਨੂੰ, ਫਿਰ ਤੁਹਾਨੂੰ ਦਿਖਾਵਾਂਗੇ। ਹਵਾਨੇ ਦੇ ਉੱਤੇ ਨਾੜਾਂ ਜਿਹੜੀਆਂ ਉਹਦੇ ਤੇ ਥੋੜਾ ਫੋਕਸ ਕਰਦੇ ਹਾਂ ਆਪਾਂ ਇੱਥੋਂ। ਤੁਸੀਂ ਦੇਖੋ ਇਹ ਨਾੜਾਂ ਕੱਲੀਆਂ ਹਵਾਨੇ ਤੇ ਨਹੀਂ ਆਉਂਦੀਆਂ, ਤੁਸੀਂ ਦੇਖੋਗੇ ਇਹਦੀ ਲੱਤ ਦੇ ਉੱਤੇ, ਇੱਧਰ ਪੱਟ ਦੇ ਉੱਤੇ ਵੀ ਨਾੜਾਂ ਦਿਸਣਗੀਆਂ। ਇਸੇ ਤਰ੍ਹਾਂ ਹੀ ਰਹਿੰਦੀਆਂ ਜਿਹੜੇ ਦੁੱਧ ਵਾਲੇ ਪਸ਼ੂ ਹੁੰਦੇ ਉਹਦੇ ਹਵਾਨਿਆਂ ਦੇ ਉੱਤੇ ਨਾੜਾਂ ਆਪਾਂ ਦੇਖਦੇ ਹਾਂ ਕਾਫੀ ਚੰਗੀਆਂ ਦਿਸਦੀਆਂ। ਸੋ ਫਿਰ ਇਸ ਸਾਈਡ ਤੋਂ ਵੀ ਦੇਖੋ ਝੋਟੀ ਨੂੰ, ਇਹਦੀ ਅਗਾੜੀ ਵੀ ਚੰਗੀ ਦਿਸਦੀ ਹੈ। ਮਤਲਬ ਕੱਲਾ ਹਵਾਨਾ ਕਈ ਵਾਰਾਂ ਕੁਛ ਪਸ਼ੂਆਂ ਦਾ ਪਿੱਛੇ ਨੂੰ ਜ਼ਿਆਦਾ ਚਲਾ ਜਾਂਦਾ, ਪਰ ਤੁਸੀਂ ਦੇਖੋਗੇ ਅਗਲੇ ਪਾਸੋਂ ਵੀ ਹਵਾਨਾ ਇਹਦਾ ਚੰਗਾ ਮਹਿਸੂਸ ਹੋ ਰਿਹਾ। ਹਜੇ ਪੂਰਾ ਇਹਨੇ ਭਰਨਾ ਹੈ। ਸਿੰਗ ਸੋਹਣੇ ਆ ਦੋਸਤੋ, ਕੁੰਡੇ ਆ, ਹਾਈਟ ਫੁੱਲ ਹੈ, ਵਜਨ ਪੂਰਾ ਹੈ, ਸਾਂਭੀ ਬਾਈ ਨੇ ਚੰਗੀ ਹੈ। ਨਾੜਾਂ ਜਿਹੜੀਆਂ ਪੂਰੀ ਚਮੜੀ ਦੇ ਉੱਤੇ ਹੀ ਮਹਿਸੂਸ ਹੁੰਦੀਆਂ। ਬਾਕੀ ਤੋਰ ਕੇ ਤੁਹਾਨੂੰ ਇਹਨੂੰ ਦਿਖਾਉਣੇ ਆ। ਸੋ ਦੋਸਤੋ ਦੇਖੋ ਇਹਦਾ ਢਾਂਚਾ, ਥੋੜੀ ਥੋੜੀ ਭਲੂਣ ਲੱਤਾਂ ਦੇ ਉੱਤੇ ਆਉਣੀ ਸ਼ੁਰੂ ਹੋ ਗਈ ਹੈ, ਕਿਉਂਕਿ ਸੂਣ ਦੇ ਨੇੜ ਆ ਕੇ ਪਸ਼ੂ ਨੂੰ ਇਹ ਆਉਂਦੀਆਂ, ਖਾਸ ਕਰਕੇ ਪਹਿਲਾ ਜਾਂ ਦੂਜੇ ਸੂਏ 'ਚ ਆਪਾਂ ਜ਼ਿਆਦਾ ਦੇਖਦੇ ਹਾਂ। ਢਾਂਚਾ ਦੇਖੋ ਬਾਈ, ਰੋਕਿਓ ਮਾੜਾ, ਗੋਹਾ ਕਰ ਲੈਣ ਦਿਓ।
ਸੋ ਦੋਸਤੋ, ਇਹ ਝੋਟੀ ਵਿਕਰੀ ਵਾਸਤੇ ਆ ਬਾਈ ਜੀ ਹੋਰਾਂ ਕੋਲ। ਚੌਦਾਂ ਕਿਲੋ ਪਹਿਲਾਂ ਨੇ ਦੁੱਧ ਦਿੱਤਾ ਹੈ। ਮਾਂ ਦਾ ਦੁੱਧ ਦਾ ਰਿਕਾਰਡ ਅਠਾਰਾਂ ਉੱਨੀ ਲੀਟਰ ਦਾ। ਇਹ ਕਿੰਨਾ ਦੇਊਗੀ ਉਹ ਤੁਸੀਂ ਆ ਕੇ ਕੋਲੋਂ ਦੇਖਿਓ, ਤੁਹਾਡੀ ਸਮਝ ਕੰਮ ਕਰੂਗੀ। ਚੰਗੀ ਝੋਟੀ ਹੈ, ਚੰਗੀ ਕੀਮਤ ਤੇ ਹੀ ਮਿਲਣੀ ਹੈ, ਪਰ ਰੇਟ ਕੀ ਰਹੂਗਾ ਇਹ ਤੁਸੀਂ ਬਾਈ ਜੀ ਹੋਰਾਂ ਤੋਂ ਕਾਲ ਕਰਕੇ ਪਤਾ ਕਰ ਸਕਦੇ ਹੋ। ਤੋ ਮੈਂ ਤੁਹਾਨੂੰ ਇਹ ਝੋਟੀ ਦੂਜਾ ਸੂਆ ਸੂੰਦੀ ਦਿਖਾ ਰਿਹਾ, ਪਿੰਡ ਫਤਿਹਗੜ੍ਹ ਪੰਜ ਗਰਾਈਆਂ ਦੇ ਵਿੱਚੋਂ। ਬਹੁਤ ਸੋਹਣੀ ਹਾਈਟ ਆ ਦੋਸਤੋ ਤੇ ਲੰਬਾਈ ਵੀ ਉਨੀ ਚੰਗੀ ਹੈ। ਸੋ ਹਵਾਨਾ ਫਿਕਸ ਰੱਖੂਗੀ, ਚੌੜਾ ਕਾਫੀ ਕੱਢੂਗੀ ਹਵਾਨਾ, ਹਜੇ ਦਿਨ ਲੈਣੇ ਆ ਝੋਟੀ ਨੇ। ਨਾੜਾਂ ਨੂੜਾਂ ਹਵਾਨੇ ਦੇ ਉੱਤੇ ਸੋਹਣੀਆਂ ਦਿਸਦੀਆਂ। ਸੁਭਾਅ ਦੀ ਵੀ ਸੀਲ ਸ਼ਰੀਫ ਆ ਦੋਸਤੋ, ਉਹ ਤਾਂ ਤੁਹਾਨੂੰ ਤੋਰਨ ਤੋਂ ਵੀ ਆਈਡੀਆ ਹੁੰਦਾ ਹੋਣਾ। ਲੱਤਾਂ ਜਿੰਨਾ ਕੁ ਖੋਲ ਕੇ ਤੁਰਦੀ ਹੈ ਤਾਂ ਇਹੀ ਆਈਡੀਆ ਹੁੰਦਾ ਵੀ ਹਜੇ ਹਵਾਨਾ ਹੋਰ ਕਾਫੀ ਭਰੂਗੀ, ਪੱਟਾਂ ਦੇ ਸੰਨ 'ਚ ਹੀ ਰੱਖੂਗੀ ਹਵਾਨਾ ਵੈਸੇ ਵੀ। ਸੋ ਇਹ ਮੱਝ, ਇਹ ਝੋਟੀ ਦੋਸਤੋ ਦੂਜਾ ਸੂਆ ਸੂੰਦੀ ਵਿਕਰੀ ਵਾਸਤੇ ਹੈ। ਆਮ ਘਰੇਲੂ ਪਸ਼ੂ ਪਾਲਕ ਵੀਰ ਕੋਲੋਂ ਤੁਹਾਨੂੰ ਵੀਡੀਓ ਦਿਖਾ ਰਿਹਾ, ਆ ਕੇ ਪਾਸ ਤੁਸੀਂ ਕਰਨਾ ਪਸ਼ੂ ਨੂੰ।
ਬੰਦ ਹੀ।
ਬੰਦ ਜੀ। ਸੋ ਇਹ ਝੋਟੀ ਦੋਸਤੋ ਮੈਂ ਤੁਹਾਨੂੰ ਫੁੱਲ ਪੂਰਾ ਲੰਬਾ ਜਿਹੜਾ ਇਹਨੂੰ ਚਲਾ ਕੇ ਦਿਖਾਤਾ, ਤੋਰ ਕੇ ਦਿਖਾਤੀ ਹੈ। ਮੈਂ ਨਾੜਾਂ ਦੀ ਗੱਲ ਕੀਤੀ ਸੀ, ਉਹ ਇਸ ਸਾਈਡ ਦੇ ਉੱਤੇ ਮੈਨੂੰ ਬੜੀਆਂ ਸੋਹਣੀਆਂ ਇਹਦੇ ਹਵਾਨੇ ਤੇ ਦਿਸ ਰਹੀਆਂ। ਥਣਾਂ 'ਚ ਚਾਰਾਂ 'ਚ ਹੀ ਬਿੱਥੀ ਇੱਕੋ ਜਿਹੀ ਹੈ, ਪਰਲੇ ਥਣ ਕਾਫੀ ਦੂਰੀ ਦੇ ਉੱਤੇ ਤੁਹਾਨੂੰ ਨਜ਼ਰ ਆਉਣਗੇ, ਉਹ ਵੀ ਤੁਸੀਂ ਇੱਥੋਂ ਦੇਖ ਸਕਦੇ ਹੋ। ਇਸ ਤਰ੍ਹਾਂ ਦੇ ਇਹਦੇ ਥਣ, ਚਾਰੇ ਥਣ ਹੁਣ ਕਲੀਅਰ ਇੱਥੋਂ ਜਿਹੜੇ ਆਪਾਂ ਨੂੰ ਦਿਸ ਰਹੇ ਆ। ਢਾਂਚਾ ਇਹਦਾ ਤੁਸੀਂ ਦੇਖ ਲਓ, ਹਜੇ ਧੁੰਨੀ ਕੋਲ ਭਲੂਣ ਨਹੀਂ ਗਈ, ਭਲੂਣ ਹਜੇ ਬੈਕ ਸਾਈਡ ਦੇ ਉੱਤੇ ਤੁਹਾਨੂੰ ਜਿਹੜੀਆਂ ਲੱਤਾਂ ਨੂੰ ਥੋੜ੍ਹੀ ਥੋੜ੍ਹੀ ਆਉਣੀ ਸ਼ੁਰੂ ਹੋਈ ਹੈ, ਪਰ ਹਜੇ ਟਾਈਮ ਇਹਦਾ ਬਾਕੀ ਵੀ ਹੈ, ਇਹਨੇ ਦਿਨ ਲੈਣੇ ਆ। ਹੁਣ ਫਿਰ ਇਹਦੀ ਲੰਬਾਈ ਨੋਟ ਕਰ ਲਓ। ਥੋੜ੍ਹਾ ਖੁਰ ਬਾਈ ਜੀ ਹੋਰਾਂ ਨੇ ਬਣਾਏ ਨਹੀਂ ਗੇ, ਕਈ ਵਾਰ ਆਪਾਂ ਗੱਭਣ ਪਸ਼ੂ ਤੋਂ ਡਰ ਜਾਂਦੇ ਆ ਵੀ ਇਹਦੇ ਖੁਰ ਬਣਾਵਾਂਗੇ ਤਾਂ ਪਸ਼ੂ ਸੱਟ ਨਾ ਖਾ ਲੇ। ਜਦੋਂ ਸੂ ਪੈਂਦੀ ਹੈ ਫਿਰ ਖੁਰਾਂ ਦੀ ਸ਼ੇਪ ਸੋਹਣੀ ਹੋ ਜਾਣੀ ਹੈ ਤੇ ਚਾਲ ਇਹਦੀ ਹੋਰ ਇਦੋਂ ਵੀ ਸੋਹਣੀ ਨਜ਼ਰ ਆਊਗੀ ਤੁਹਾਨੂੰ। ਥੋੜ੍ਹੇ ਥੋੜ੍ਹੇ ਖੁਰ ਬਾਈ ਜੀ ਹੋਰਾਂ ਵੱਲੋਂ ਜਿਹੜੇ ਉਹ ਬਣਾਉਣ ਦੀ ਢਿੱਲ ਰਹਿ ਗਈ, ਘਾਲੋਂ ਰਹਿ ਗਈ ਕਹਿ ਲਓ। ਤੋ ਢਾਂਚਾ ਫੇਰ ਇਹਦਾ ਦੇਖ ਲਓ ਬਾਈ, ਪੂਛ ਮਾੜੀ ਜੀ ਫੜ ਲਿਓ। ਹਵਾਨਾ ਬੈਕ ਸਾਈਡ ਤੋਂ ਦੋਸਤੋ, ਵੈਸੇ ਭਾਵੇਂ ਨਾ ਵੀ ਪੂਛ ਫੜੀਏ ਤਾਂ ਵੀ ਤੁਹਾਨੂੰ ਨਜ਼ਰ ਆਊਗਾ ਕਾਫੀ ਚੰਗਾ ਪੱਧਰ, ਬਿਲਕੁਲ ਇੱਕੋ ਜਿਹਾ ਹਵਾਨਾ ਹੈ। ਥਣਾਂ 'ਚ ਬਿੱਥੀ ਬਹੁਤ ਸੋਹਣੀ ਹੈ, ਗੈਪ ਪੂਰਾ ਫੁੱਲ ਦਿਸਦਾ। ਛੱਡ ਦਿਓ ਬਾਈ। ਸੋ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇੱਕ ਹੀ ਝੋਟੀ ਤੁਹਾਨੂੰ ਦਿਖਾਉਣੀ ਸੀ, ਆਸ ਹੈ ਤੁਹਾਨੂੰ ਪਸੰਦ ਆਊਗੀ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।